ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ ਹਾਂ ਬੜੇ ਸੋਹਣੇ ਸੋਹਣੇ ਸੂਟ, ਉਹ ਵੀ ਲੌਂਗ ਲੈਂਥਾਂ ਦੇ। ਰੇਂਜ ਰਹੂਗੀ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਏ ਜੀ। ਡਿਜ਼ਾਈਨ ਰਹਿਣਗੇ ਇੱਕ ਤੋਂ ਇੱਕ ਜੀ। ਸੋ ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਦੇਖ ਕੇ ਮਨ ਨਾ ਖੁਸ਼ ਹੋਵੇ ਤਾਂ ਗੱਲ ਕਰਿਓ। ਟੋਟਲੀ ਬ੍ਰਾਂਡਿੰਗ ਵਾਲੇ ਕੱਪੜੇ ਲੈ ਕੇ ਆ ਰਹੇ ਹਾਂ, ਲੌਂਗ ਲੈਂਥ ਦੇ ਪੀਸ ਲੈ ਕੇ ਆ ਰਹੇ ਹਾਂ, ਡਿਜ਼ਾਈਨ ਇੱਕ ਤੋਂ ਇੱਕ ਲੈ ਕੇ ਆ ਰਹੇ ਹਾਂ। ਤੁਹਾਡਾ ਕੰਮ ਕੀ ਹੈ? ਤੁਸੀਂ ਵੀਡੀਓ ਦੇਖਣੀ ਹੈ, ਸ਼ੇਅਰ ਕਰਨੀ ਹੈ ਤੇ ਅੱਗੇ ਤੋਂ ਅੱਗੇ ਗਰੁੱਪਾਂ 'ਚ ਭੇਜਣੀ ਹੈ। ਤੇ ਜਿਹੜੇ ਰੇਟ ਤੁਹਾਨੂੰ ਵੀਡੀਓ ਦੱਸੂਗਾ, ਉਹ ਸਿਰਫ ਉਹ ਭੈਣਾਂ ਭਰਾਵਾਂ ਨੂੰ ਮਿਲਣੇ ਆ ਜਿਹੜੇ ਘੱਟੋ ਘੱਟ ਵੀਡੀਓ ਨੂੰ ਦਸ ਪਾਸੇ ਸ਼ੇਅਰ ਕਰਨਗੇ ਜੀ। ਸੋ ਵੀਡੀਓ ਚੈੱਕ ਕਰੋ, ਬਿਲਕੁਲ ਹੀ ਨਵੇਂ ਕਲਰਾਂ ਦੇ ਅੰਦਰ, ਬਿਲਕੁਲ ਹੀ ਨਵੇਂ ਬੇਸਾਂ ਦੇ ਅੰਦਰ ਜੀ। ਚੈੱਕ ਕਰੋ ਫਿਰ ਫਸਟ ਆਰਟੀਕਲ। ਸਭ ਤੋਂ ਪਹਿਲੇ ਬ੍ਰਾਂਡਡ ਰਹੇਗਾ ਬੇਸ ਜੀ, ਠੀਕ ਹੈ ਜੀ। ਟੋਟਲੀ ਬ੍ਰਾਂਡਡ ਰਹੇਗਾ ਬੇਸ ਜੀ। ਕੰਮ ਚੈੱਕ ਕਰੋ ਟੋਟਲੀ ਹੈਂਡਵਰਕ ਦਾ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੇ ਕਲਰ ਹੈ, ਬਹੁਤ ਹੀ ਸੋਹਣੀ ਆਈਟਮ ਹੈ ਜੀ। ਪ੍ਰੋਪਰ ਗਲੇ ਦਾ ਕੰਮ ਟੋਟਲੀ ਹੈਂਡਵਰਕ ਦੇ ਅੰਦਰ ਜੀ। ਜੇ ਦੁਪੱਟਾ ਆਊਗਾ, ਲੋਕ ਬਣਾਉਂਦੇ ਟੂ ਸਾਈਡ ਜੀ। ਆ ਜਾ ਆਪਣਾ, ਤੂੰ ਮੇਰੇ ਕੋਲੇ ਆ ਜਾ। ਦੁਪੱਟਾ ਰਹੇਗਾ ਫੋਰ ਸਾਈਡ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣੇ ਕਲਰ ਹੈ, ਬਿਲਕੁਲ ਨਵੀਂ ਆਈਟਮ ਹੈ ਜੀ। ਮਾੜੇ ਲਿਫਾਫੇ 'ਚ ਕੱਢ ਕੇ ਰੰਗ ਲਾਈਨ ਲਾਈਨ ਚ ਲੱਗ ਸਕਦੇ। ਆਈਟਮ ਵੀ ਬਹੁਤ ਕਲਾਸੀ ਹੈ, ਸੂਟ ਵੀ ਬੜਾ ਸੋਹਣਾ ਹੈ। ਨਾਲ ਲੈਂਥ ਆਊਗੀ ਅਠਤਾਲੀ ਇੰਚ ਤੱਕ ਲੌਂਗ ਜੀ। ਟੋਟਲੀ ਡਿਜ਼ਾਈਨਰ ਪੀਸ ਹੈ। ਇਹਦੇ ਉੱਪਰ ਰੱਖ ਦੇ ਰੰਗ ਬਸ ਲਿਫਾਫੇ 'ਚ ਕੱਢ ਕੇ। ਆ ਦੇਖੋ, ਕਲਰ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਕਲਰ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ। ਮਿਲਨੇ ਕਿੱਥੇ ਹੈ? ਮਿਲਨੇ ਹੈਗੇ Jassi di hatti, ਬੱਸ ਸਟੈਂਡ ਮੋਰਿੰਡਾ ਪਰ ਜੀ। ਵੀਡੀਓ ਨੂੰ ਕਰਿਓ ਸ਼ੇਅਰ, ਪੇਜ ਨੂੰ ਕਰਿਓ ਲਾਈਕ ਜੀ। ਰੱਖ ਦਿਓ ਜੀ। ਹੁਣ ਨੈਕਸਟ ਡਿਜ਼ਾਈਨ ਹੋਰ ਚੱਕ ਲਓ। ਛੋਟੀ ਜੀ ਵੀਡੀਓ ਬਣਾਉਣੀ ਹੈ ਦਸ ਕੁ ਮਿੰਟ ਦੀ ਜੀ। ਡਿਜ਼ਾਈਨ ਦੇਖ ਕੇ ਰੂਹ ਖੁਸ਼ ਹੋ ਜਾਊਗੀ ਜੀ। ਇਹ ਫਸਟ ਆਰਟੀਕਲ ਦੋ ਹਜ਼ਾਰ ਬਾਈ ਸੌ ਨੇ, ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਵਿੱਚ ਵੀ ਤੁਹਾਨੂੰ ਆਰਟੀਕਲ ਦਿਖਾਊਂਗਾ ਜੀ। ਤੁਸੀਂ ਜਿਹੜੇ ਮਰਜ਼ੀ ਸੂਟ ਦਾ ਸਕਰੀਨਸ਼ਾਟ ਮਾਰ ਕੇ ਸਾਨੂੰ ਰੇਟ ਪਤਾ ਕਰ ਲਿਓ। ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਬਹੁਤ ਹੀ ਸੋਹਣੀ ਕਲਰਿੰਗ ਹੈ ਜੀ। ਇੱਕ ਪੀਸ ਬਾਜੂ ਖੋਲ ਦੇ ਜਿਹੜਾ ਮਰਜ਼ੀ ਦਾ, ਇੱਕ ਪੀਸ ਖੋਲ ਦੇ, ਬਾਕੀ ਰੰਗ ਲਾਈਨ ਚ ਲਾ ਦੇ ਖੋਲ ਕੇ ਬਸ। ਹੁਣ ਆ ਵੀ ਸਾਰੇ ਜੈਵੀਲੋਨ ਬ੍ਰਾਂਡ ਦੇ ਆ ਗਏ, ਸਭ ਟੌਪ ਦੇ ਮਿੱਲਾਂ ਦੇ। ਦੇਖੋ, ਕਿਰਪਾਲੀ ਦਾ ਆ ਗਿਆ, ਕੋਈ ਦੇਸੀ ਲੁੱਕ ਨਹੀਂ ਤੁਹਾਨੂੰ ਦੇ ਰਿਹਾ ਜੀ ਮੈਂ, ਸਭ ਟੌਪ ਦੇ ਬ੍ਰਾਂਡਾਂ ਸੂਟ ਦੇ ਰਿਹਾ। ਲੋ, ਆਲ ਓਵਰ ਸ਼ਿਮਰ, ਗਰੰਟੀ ਕਰ ਦਿਆਂਗੇ ਦਊਗਾ ਨਹੀਂ ਜੀ। ਲੋ, ਆਲ ਓਵਰ ਸ਼ਿਮਰ ਆਊਗੀ, ਮੈਚਿੰਗ ਸ਼ਿਮਰ ਨਹੀਂ ਆਏਗੀ। ਕੱਟ ਰਹੇਗੀ ਸਵਾ ਪੰਜ ਮੀਟਰ। ਸਭ ਤੋਂ ਮੇਨ ਗੱਲ ਸੂਟ ਦੀ ਖਾਸੀਅਤ ਕੀ ਹੁੰਦੀ ਹੈ? ਜੇ ਸੂਟ ਦੇ ਕਲਰ ਹੈ, ਸਪੈਸ਼ਲ ਕਲਰ ਹੈ, ਮੈਂ ਗਰੰਟੀ ਕਰ ਦੂੰਗਾ ਨਾ ਤਾਂ ਇਹੋ ਜਿਹੇ ਕਲਰ ਕਿਸੇ ਭੈਣ ਨੇ ਦੇਖੇ ਹੋਣਗੇ ਨਾ ਪਾਏ ਹੋਣਗੇ ਜੀ। ਸਪੈਸ਼ਲ ਕਲਰ ਹੈ, ਸਪੈਸ਼ਲ ਬੇਸ ਹੈ। ਸ਼ਿਮਰ ਵੀ ਕਿਹੜੀ ਹੈ? ਕ੍ਰਸ਼ ਸ਼ਿਮਰ ਹੈਗੀ ਹੈ। ਕੰਮ ਦੀ ਸਫਾਈ ਚੈੱਕ ਕਰਿਓ, ਕੋਈ ਸਿੱਪੇ ਨਹੀਂ, ਕੋਈ ਸਿਤਾਰੇ ਨਹੀਂ। ਜੇ ਲੈਂਥ ਦੀ ਗੱਲ ਕਰੀਏ, ਪੰਜਾਹ ਇੰਚ ਤੱਕ ਲੌਂਗ ਹੈ। ਜਿੰਨੀ ਮਰਜ਼ੀ ਭੈਣ ਲੰਬੀ ਹੋਵੇ, ਸੂਟ ਪ੍ਰੋਪਰ ਆਏਗਾ। ਡਿਜ਼ਾਈਨਿੰਗ ਬੜੀ ਪਿਆਰੀ ਹੈ, ਰੰਗ ਬੜੇ ਸੋਹਣੇ ਹੈ ਜੀ। ਠੀਕ ਹੈ, ਦੁਪੱਟਾ ਖੋਲ੍ਹਣਾ ਸੂਟ ਦੇ ਉੱਪਰ ਜੀ। ਇਹਦਾ ਦੁਪੱਟਾ ਆਏਗਾ ਫੋਰ ਸਾਈਡ ਜੀ। ਇਹਦਾ ਦੁਪੱਟਾ ਟੂ ਸਾਈਡ ਹੁੰਦਾ ਨੇ ਜੀ। ਪੂਰਾ ਹੈਵੀ ਚੌੜਾ ਚੌੜੇ ਪੱਲੇ ਵਾਲਾ ਦੁਪੱਟਾ ਹੈ, ਜਿਹਨੂੰ ਆਪਾਂ ਕਹਿੰਦੇ ਸਰਦਾਰਨੀ ਵਾਲਾ ਦੁਪੱਟਾ, ਜਿਹੜਾ ਆਪਾਂ ਕਹਿੰਦੇ ਸ਼ਾਹੀ ਆਈਟਮਾਂ ਵੀ ਪਾਰਟੀ ਵੇਅਰ ਸੂਟ ਲੈਣੇ ਆਪਾਂ। ਚੱਕੀ ਰਾਜੂ ਉੱਪਰ ਨੂੰ ਹੁਣ ਵੀਰੇ। ਆ ਲਓ, ਦੁਪੱਟਾ ਨਾ ਘੱਟੋ ਘੱਟ ਇੱਕ ਗਿੱਠ ਚੌੜਾ ਦੁਪੱਟਾ ਹੈਵੀ ਬਣਿਆ ਪਿਆ। ਜੇ ਸੂਟ ਲੋਕ ਪੰਜ ਪੰਜ ਹਜ਼ਾਰ ਦੇ ਵੇਚਦੇ ਆ ਵੀ ਨਵੇਂ ਬੇਸ ਆ ਗਏ, ਨਵੇਂ ਦੁਪੱਟੇ ਆ ਗਏ, ਇਹ ਸਭ ਰੇਂਜਾਂ ਹੁਣ ਦੋ ਹਜ਼ਾਰ ਚ ਸ਼ੁਰੂ ਕਰ ਦੇਣੀ ਆਪਾਂ। ਦੇਖੀ ਸ਼ੰਕਰ, ਕਿੰਨਾ ਘੈਂਟ ਸੂਟ ਬਣ ਕੇ ਆਇਆ ਵੇ।
ਬਹੁਤ ਹੀ ਸ਼ਾਨਦਾਰ ਸੂਟ ਹੈ, ਬਹੁਤ ਹੀ ਸ਼ਾਨਦਾਰ ਦੁਪੱਟਾ ਹੈ, ਪੱਲੇ ਨਾਲੋਂ ਚੌੜਾ ਦੁਪੱਟਾ ਕੱਢਿਆ ਪਿਆ ਹੈ। ਵੱਡੇ ਵੱਡੇ ਦੁਕਾਨਦਾਰ ਕੀ ਕਰਦੇ ਆ, ਪਚਵੰਜਾ ਸੌ ਦਾ, ਪੈਂਹਠ ਸੌ ਦਾ ਆਪਣੀ ਮਰਜ਼ੀ ਨਾਲ ਵੇਚਦੇ ਆ। ਆਪਾਂ ਰੇਂਜ ਕੀ ਕੱਢੀ? ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਦੇ ਵਿੱਚ ਵਿੱਚ ਜੀ। ਅਠਾਰਾਂ ਸੌ ਵਾਲੇ ਵੀ ਆਣਗੇ, ਉੱਨੀ ਸੌ ਵਾਲੇ ਵੀ ਆਣਗੇ, ਮੈਕਸਿਮਮ ਰੇਂਜ ਪੱਚੀ ਸੌ ਆਊਗੀ ਜੀ, ਇਸ ਤੋਂ ਬਾਅਦ ਕੋਈ ਨਹੀਂ ਹੈਗਾ। ਬਾਜ਼ਾਰ ਦਾ ਚੈਲੰਜ ਕਰ ਦਾਂਗੇ, ਲੋਕ ਚਾਰ ਚਾਰ ਹਜ਼ਾਰ ਸੂਟ ਵੇਚਦੇ ਆ। ਆ ਕੰਮ ਦੀ ਬਰੀਕੀ ਚੈੱਕ ਕਰਿਓ, ਬਹੁਤ ਹੀ ਸੋਹਣਾ ਕੰਮ ਹੈ, ਬਹੁਤ ਹੀ ਸੋਹਣੇ ਕਲਰ ਹੈ, ਨਾਲੇ ਮੇਨ ਹੈ ਬ੍ਰਾਂਡਡ ਆਈਟਮ ਹੈ, ਕੋਈ ਦੇਸੀ ਕੱਪੜੇ ਨਾ ਆਊਗਾ, ਆਲ ਓਵਰ ਸੂਟ ਹੈ ਜੀ, ਜਿਹਨੂੰ ਆਪਾਂ ਕਹਿੰਦੇ ਪਿਓਰ ਦੇਸੀ ਘੀ, ਓਰੀਜਨਲ ਦੇਸੀ ਘੀ ਸੂਟ ਆ। ਰਾਜੂ ਪਿੱਛੇ ਰੰਗ ਤੇਰੇ ਉਹ ਵੀ ਲਿਆ ਵੀਰੇ। ਆਈਟਮ ਦੇਖੋ ਕਿੰਨੀ ਕਲਾਸੀਕਲ ਹੈ ਜੀ, ਰੰਗ ਉਹ ਜਿਹੜੇ ਕਿਸੇ ਕੱਪੜੇ ਨਹੀਂ ਮਿਲਦੇ ਹੈਗੇ। ਮੋਰ ਪੰਖੀਆ, ਵਾਈਨ, ਆ ਲਓ ਜੀ ਰਸਟ ਰੰਗ, ਰਸਟ ਆ ਗਿਆ ਕਿ ਤਾਂਬਾ ਜਾਂ ਗੋਲਡਨ ਰੰਗ ਆ ਗਿਆ, ਚਾਰੇ ਰੰਗ ਨਵੇਂ ਹੈ। ਜਿਹੜੀ ਕੁੜੀ ਦਾ ਵਿਆਹ ਹੁੰਦਾ ਉਹ ਕਹਿੰਦੀ ਵੀ ਲਾਲ ਵੀ ਹੋ ਗਿਆ, ਪੀਲਾ ਵੀ ਹੋ ਗਿਆ, ਗੁਲਾਬੀ ਵੀ ਹੋ ਗਿਆ, ਹਰਾ ਵੀ ਹੋ ਗਿਆ, ਨੀਲਾ ਵੀ ਹੋ ਗਿਆ, ਸੰਤਰੀ ਵੀ ਹੋ ਗਿਆ, ਮਜੈਂਟਾ ਵੀ ਹੋ ਗਿਆ। ਉਹ ਭੈਣਾਂ ਵਾਸਤੇ ਰੰਗ ਆਏ ਆ ਜਿਹੜੇ ਮੰਗਦੇ ਮੰਗਦੇ ਯੂਨੀਕ ਕਲਰ, ਅਲੱਗ ਜਿਹੇ ਕਲਰ, ਸਪੈਸ਼ਲ ਕਲਰ, ਨਾਲੇ ਪੱਲੇ ਦਾ ਵਧੀਆ ਚੌੜਾ ਕੰਮ ਹੋਇਆ ਪਿਆ, ਨਾਲ ਬਿਲਕੁਲ ਹੈਵੀ ਬਾਰਡਰ ਦੁਪੱਟਾ ਬਣਿਆ ਪਿਆ। ਹੁਣ ਨਵੇਂ ਸਾਲ 'ਚ ਲੋਕਾਂ ਨੇ ਵੇਚਣੇ ਚਾਰ ਚਾਰ ਹਜ਼ਾਰ ਰੁਪਏ ਦੇ। ਸੋ ਜਿਹਨਾਂ ਸ਼ਾਪਿੰਗ ਕਰਨੀ ਐਡਵਾਂਸ ਕਰ ਲਓ। ਸੂਟ ਬੜੇ ਪਿਆਰੇ ਹੈ, ਡਿਜ਼ਾਈਨ ਬੜੇ ਸੋਹਣੇ ਹੈ, ਬ੍ਰਾਂਡਡ ਮਿੱਲਾਂ ਦੇ ਮਾਲ ਹੈ। ਹੁਣ ਲੋਕ ਨਕਲ ਵੀ ਲਿਆਂਦੇ ਸਾਡੀ ਕਾਪੀ ਪੈਨ ਨੂੰ ਵੀ ਜੱਸੀ ਸਸਤਾ ਸੂਟ ਲੈ ਲਓ, ਨਾ ਤਾਂ ਉਹਨਾਂ ਦੇ ਆਲ ਓਵਰ ਕੱਪੜੇ ਲਿਆ ਹੋਣੇ ਹੈ, ਨਾ ਕ੍ਰਸ਼ ਦਾ ਬੇਸ ਲਿਆ ਹੋਣਾ। ਬੇਸ ਚੈੱਕ ਕਰਿਓ, ਪ੍ਰੋਪਰ ਕ੍ਰਸ਼ ਦਾ ਬੇਸ ਹੈ, ਕੋਈ ਲੋਕਲ ਕੱਪੜੇ ਨਹੀਂ ਹੈਗੇ। ਆ ਦੇਖੋ ਜੈਵੀਲੋਨ ਦੇ ਬ੍ਰਾਂਡ ਦਾ ਸੂਟ ਆ ਰਿਹਾ, ਮੈਕਸਿਮਮ ਨੰਬਰ ਆ ਰਿਹਾ ਜੀ। ਇਹਦੇ ਨੰਬਰ ਹੀ ਸੌਦਾ ਹੈਗਾ, ਚੀਜ਼ ਵੀ ਪਿਆਰੀ ਹੈ, ਡਿਜ਼ਾਈਨ ਵੀ ਬੜੇ ਸੋਹਣੇ ਹੈ। ਹੁਣ ਨੈਕਸਟ ਡਿਜ਼ਾਈਨ ਹੋਰ ਲਿਆਓ ਵੀਰ ਜੀ, ਉਹ ਚੱਕ ਲਓ ਮਹਿੰਗਾ ਡਿਜ਼ਾਈਨ। ਆਹ ਡਿਜ਼ਾਈਨ ਚੱਕ ਲਓ ਹੁਣ, ਬਸ ਆਹ ਡਿਜ਼ਾਈਨ ਮਹਿੰਗਾ ਮੇਰੇ ਕੋਲ ਪੱਚੀ ਸੌ ਵਾਲਾ, ਬਾਕੀ ਸਭ ਥੱਲੇ ਜਾਣੇ। ਲਓ ਦੇਖੋ ਡਿਜ਼ਾਈਨ ਕਿੰਨਾ ਪਿਆਰਾ। ਜਿਹੜੀ ਆਪਣੇ ਕਹਿੰਦੇ ਲੰਬਾਈ ਨਹੀਂ ਮਿਲਦੀ ਸੂਟ ਦੀ, ਰੰਗ ਨਹੀਂ ਮਿਲਦੇ, ਸਪੈਸ਼ਲ ਰੰਗ ਲੈ ਕੇ ਆਇਆ ਮੈਂ। ਆ ਲਓ ਕੱਚਾ ਪੀਲਾ ਰੰਗ ਜੀ, ਇੰਨੇ ਸੋਹਣੇ ਰੰਗ ਦਾ ਅੰਬ ਦਾ ਵੀ ਨਹੀਂ ਹੁੰਦਾ, ਅਸਲੀ ਮੈਂਗੋ ਸ਼ੇਡ ਆ ਗਿਆ ਜੀ। ਪ੍ਰੋਪਰ ਦੁਸ਼ਹਿਰੀ ਅੰਬ ਲਿਆਂਦੇ ਜੱਸੀ ਮੈਡਮ ਨੇ ਪੂਰੀ ਠੰਡ ਦੇ ਅੰਦਰ ਜੀ। ਦੁਸ਼ਹਿਰੀ ਅੰਬ ਤਾਂ ਨਾ ਗਰਮੀ 'ਚ ਵੀ ਦੇਖਣ ਨੂੰ ਮਿਲਦੇ ਹੈਗੇ, ਜੱਸੀ ਤੁਹਾਡਾ ਭਰਾ ਲੈ ਕੇ ਆਇਆ ਪ੍ਰੋਪਰ ਸਰਦੀ ਦੇ ਅੰਦਰ। ਆ ਲਿਆਏ ਸੂਟ ਵੀਰੇ, ਆਹ ਦੇਖੋ ਸੂਟ ਦੀ ਇੱਕ ਗੱਲਾਂ ਬਾਤਾਂ। ਪਿਓਰ ਦੀ ਸਲਵਾਰ ਲੱਗੀ ਵੀ ਹੈ, ਅਗਰ ਪਿਓਰ ਦੀ ਸਲਵਾਰ ਨਾ ਹੋਵੇ ਇੱਕ ਲੱਖ ਰੁਪਏ ਰਹੇਗਾ ਇਨਾਮ ਜੀ, ਗਰੰਟੀ ਕਰ ਦਾਂਗੇ ਇਸ ਗੱਲ ਦੀ। ਸੂਟ ਦਾ ਕੰਮ ਚੈੱਕ ਕਰਿਓ, ਇਹ ਚੱਕੀ ਫੋਟੋ ਬਣਾ ਉੱਪਰ ਤੇ। ਜਿਹੜੇ ਭੈਣਾਂ ਕਹਿੰਦੇ ਸੂਟ ਸਾਨੂੰ ਸ਼ਾਨਦਾਰ ਤੇ ਘੈਂਟ ਚਾਹੀਦੇ ਆ, ਜਿਹੜੇ ਭੈਣਾਂ ਕਹਿੰਦੇ ਸਾਡੀ ਵੀ ਥੋੜੀ ਗੁੰਜਾਇਸ਼ ਘੱਟ ਹੈ, ਅਸੀਂ ਸੋਨੇ ਦਾ ਗਹਿਣੇ ਨਹੀਂ ਬਣਾ ਸਕਦੇ, ਆਹ ਸੂਟ ਪਾ ਕੇ ਗਹਿਣੇ ਬਣਾਉਣ ਦੀ ਲੋੜ ਵੀ ਨਹੀਂ ਰਹਿਣੀ ਹੈਗੀ ਜੀ। ਇਹ ਸੂਟ ਸਾਡੇ ਕੋਈ ਭੈਣ ਦਸ ਤੋਲੇ ਸੈੱਟ ਪਾ ਲਵੇ ਉਹ ਵੀ ਫਿੱਕਾ ਪੈ ਜਾਣਾ, ਸੂਟ ਦੀ ਟੌਰ ਇੰਨੀ ਹੈਗੀ ਹੈ। ਪ੍ਰੋਪਰ ਬੇਸ ਹੈਗੇ ਹੈ, ਪ੍ਰੋਪਰ ਬੇਸ ਚੈੱਕ ਕਰਿਓ ਜੀ, ਪ੍ਰੋਪਰ ਕ੍ਰਸ਼ ਚਨੌਨ ਦਾ ਬੇਸ ਹੈ, ਜਾਂ ਬੇਸ ਬੇਸ ਚਾਰ ਸੌ ਮੀਟਰ ਹੁੰਦਾ। ਕੰਮ ਦੀ ਸਫਾਈ ਚੈੱਕ ਕਰੋ, ਅੱਜ ਉੱਪਰ ਸੂਟ ਚੱਕੀ ਪਿਆ ਵੀ। ਆਹ ਦੇਖੋ ਕੰਮ ਦੀ ਸਫਾਈ ਜੀ, ਪੰਜਾਹ ਇੰਚ ਤੱਕ ਲੰਬਾਈ ਹੈ। ਜਿਹੜੇ ਕਹਿੰਦੇ ਬਣੇ ਸਾਨੂੰ ਸੂਟ ਦੀ ਲੰਬਾਈ ਵਧੀਆ ਚਾਹੀਦੀ ਹੈ, ਪ੍ਰੋਪਰ ਲੈਂਥ ਵਾਲੇ ਸੂਟ ਚਾਹੀਦੇ ਹੈ, ਨਾਲ ਦੁਪੱਟੇ ਚਾਹੀਦੇ ਹੈਵੀ ਆ। ਲਓ ਪਿਓਰ ਚਨੌਨ ਦਾ ਫੁੱਲ ਪਿਓਰ ਚਨੌਨ ਦਾ ਦੁਪੱਟਾ, ਫੋਰ ਸਾਈਡ। ਲੋਕਾਂ ਦੇ ਟੂ ਸਾਈਡ ਨਹੀਂ ਬਣਦੇ ਹੈਗੇ, ਜੱਸੀ ਵੀਰ ਫੋਰ ਸਾਈਡ 'ਚ ਲੈ ਕੇ ਆਇਆ ਬ੍ਰਾਂਡਡ ਸੂਟ, ਫੋਰ ਸਾਈਡ ਦੁਪੱਟੇ ਹੈ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਹੈ, ਸਪੈਸ਼ਲ ਕਲਰ ਹੈ ਸਪੈਸ਼ਲ। ਆ ਵੀ ਜੈਵੀ ਲੋਨ ਦੇ ਬ੍ਰਾਂਡ ਦਾ ਸੂਟ ਹੈ। ਕਲਰ ਚੈੱਕ ਕਰਿਓ, ਕਲਰ ਉਹ ਜਿਹੜੇ ਕਦੇ ਮਿਲਣੇ ਹੀ ਹੈ ਨਹੀਂ। ਸਪੈਸ਼ਲ ਕਲਰ ਹੈ, ਸਪੈਸ਼ਲ ਡਿਜ਼ਾਈਨ ਹੈ। ਮਿਲਣਾ ਕਿੱਥੇ ਹੈ? ਮਿਲਣਾ ਹੈਗਾ ਸਿਰਫ ਜੱਸੀ ਦੀ ਹੱਟੀ ਪਰ ਜੀ, ਹੋਰ ਕਿਤੇ ਨਹੀਂ ਮਿਲਣੇ ਹੈਗੇ। ਜੇ ਬਾਜ਼ਾਰ ਜਾਓਗੇ, ਬੜੇ ਬੜੇ ਸ਼ੋਰੂਮਾਂ 'ਚ ਕਿਵੇਂ ਵੇਚਦੇ ਆ? ਪੰਤਾਲੀ ਸੌ, ਛਿਆਲੀ ਸੌ। ਜੱਸੀ ਕੋਲ ਆ ਕੇ ਮਿਲਣੇ ਸੂਟ ਇੰਨੇ ਸੋਹਣੇ ਸੋਹਣੇ ਦੋ ਹਜ਼ਾਰ, ਬਾਈ ਸੌ, ਅਠਾਰਾਂ ਸੌ ਚ। ਬਾਜ਼ਾਰ ਨਹੀਂ ਮਿਲਣੇ ਹੈਗੇ ਰੇਟਾਂ ਦੇ ਅੰਦਰ। ਬਹੁਤ ਹੀ ਕਲਾਸੀਕਲ ਵੈਰਾਈਟੀ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਜਿਹਨਾਂ ਘਰੇ ਵਿਆਹ ਸ਼ਾਦੀਆਂ ਹੈ, ਜਿਹਨਾਂ ਕੱਪੜੇ ਲੈਣੇ ਆ ਘੈਂਟ ਘੈਂਟ, ਫਟਾਫਟ ਆ ਜਾਓ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ ਇੱਕੋ ਇੱਕ ਹੋਲਸੇਲ ਦੀ ਦੁਕਾਨ ਹੈ ਕੱਪੜੇ। ਆਰਡਰ ਚੱਕੀ ਪਹਿਲੇ ਵੀਰੇ, ਜਾਂ ਬਰੀਕ ਕੱਟ ਵਰਕ ਲਾਇਆ। ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਇੱਧਰ ਇੱਧਰ। ਹਾਂ, ਹੁਣ ਤੁਹਾਨੂੰ ਸ਼ੋਅ ਕਰਿਆ ਭਾਰੀ ਭਾਰੀ ਦੁਪੱਟੇ, ਭਾਰੀ ਭਾਰੀ ਸੂਟ। ਹੁਣ ਲੈ ਕੇ ਐਲੀਗੈਂਟ ਸੂਟ, ਆਹੀ ਰੰਗ ਭਲਾ ਹੋਲਾ ਵੀਰੇ। ਐਲੀਗੈਂਟ ਸੂਟ ਕਿਵੇਂ ਲੈ ਕੇ ਆਏ ਆ? ਜਿਹੜੀ ਭੈਣਾਂ ਕਹਿੰਦੇ ਕੰਮ ਵੀ ਘੱਟ ਹੋਵੇ, ਇਹ ਹੈਗਾ ਖੱਟਲੀ ਵਰਕ। ਆ ਲਓ, ਲਿਆ ਵੀਰੇ ਸੂਟ। ਆਹ ਦੇਖੋ ਫਿਰ ਕੰਮ, ਸਪੈਸ਼ਲ ਸ਼ਾਨਦਾਰ ਤੇ ਜਾਨਦਾਰ ਸੂਟ, ਸਪੈਸ਼ਲ ਸ਼ਾਨਦਾਰ ਤੇ ਜਾਨਦਾਰ ਸੂਟ, ਬਿਲਕੁਲ ਬਰੀਕ ਕੰਮ, ਕਿਰਪਾਲੀ ਦੇ ਬੇਸ ਦਾ, ਬ੍ਰਾਂਡਡ ਮਿੱਲਾਂ ਦਾ ਮਾਲ ਹੈ। ਜਿਹੜੇ ਭੈਣਾਂ ਕਹਿੰਦੇ ਸੂਟ ਸਾਨੂੰ ਚਾਹੀਦੇ ਸਰਦਾਰੀ ਹੈ, ਚਾਹੀਦੇ ਹੀ ਵਧੀਆ ਹੈ, ਚਾਹੀਦੇ ਹੀ ਸੋਬਰ ਕੰਮ ਦੇ ਅੰਦਰ ਹੈ, ਉਹ ਭੈਣਾਂ ਵਾਸਤੇ ਸੂਟ ਆਇਆ ਹੈ। ਕੋਈ ਹੈਵੀ ਲੁੱਕ ਨਹੀਂ ਹੈਗੀ। ਸੂਟ ਦੀ ਗ੍ਰੇਸ ਦੇਖੋ ਨਾ, ਸੋਹਣੀ ਹੈ। ਪ੍ਰੋਪਰ ਸੂਟ, ਪੱਲਾ ਕੱਟ ਵਰਕ ਦਾ। ਦੁਪੱਟਾ ਖੋਲੀ ਰੱਬ ਕਿੱਥੇ ਆ? ਦੁਪੱਟਾ ਬੜਾ ਸੋਹਣਾ ਹੈ, ਡਿਜ਼ਾਈਨ ਬੜਾ ਪਿਆਰਾ ਹੈ, ਪੂਰਾ ਹਿੱਟ ਆਰਟੀਕਲ ਹੈ। ਚਮ ਚਮ ਕਰਦਾ ਦੁਪੱਟਾ ਆ ਗਿਆ, ਦੁਪੱਟੇ ਚਮਕ ਨਹੀਂ ਝੱਲ ਹੋਣੀ ਜੀ। ਜਿਹੜੀ ਭੈਣ ਨੇ ਸੂਟ ਸਵਾ ਲਿਆ, ਗਰੰਟੀ ਕਰ ਦਾਂਗੇ ਜੀ, ਪਹਿਲੀ ਝੱਟ ਨਜ਼ਰ ਨਾ ਲੱਗੇ ਤਾਂ ਗੱਲ ਕਰਿਓ। ਪਹਿਲੀ ਵਾਰਨਿੰਗ ਵੀ ਹੈ। ਇਹ ਫਿਲਮਾਂ ਨੇ ਵਾਰਨਿੰਗ ਕੀ ਹੈ? ਜਿਹੜੀ ਭੈਣ ਨੇ ਸੂਟ ਲੈ ਕੇ ਜਾਣਾ ਹੈ, ਪਹਿਲੇ ਆਪਣੇ ਕੰਨ ਪਿੱਛੇ ਕਾਲੇ ਟਿੱਕੇ ਇੰਤਜ਼ਾਮ ਪਹਿਲੇ ਰੱਖੇ। ਜੇ ਕਿਸੇ ਭੈਣ ਨੂੰ ਸੂਟ ਪਾ ਕੇ ਨਜ਼ਰ ਲੱਗ ਗਈ, ਜੱਸੀ ਵੀਰ ਦੀ ਗਰੰਟੀ ਕੋਈ ਨਹੀਂ ਰਹੇਗੀ। ਸੋ ਹਿਸਾਬ ਨਾਲ ਤੁਸੀਂ ਵਰਤਣੀ ਹੈ। ਜੇ ਨਜ਼ਰਾਂ ਲਵਾਉਣ ਸੂਟ ਲੈਣੇ ਹੈ ਤਾਂ ਆਣਾ ਪੈਣਾ ਜੱਸੀ ਦੀ ਹੱਟੀ ਪਰ ਜੀ। ਰੇਟ ਕੀ ਆ? ਅਠਾਰਾਂ ਸੌ ਰੇਟ ਰੱਖਿਆ ਸੂਟ ਦਾ ਆਪਾਂ ਸਾਰੀ। ਇਹੋ ਜਿਹੇ ਬ੍ਰਾਂਡਡ ਸੂਟ ਅਠਾਰਾਂ ਅਠਾਰਾਂ ਸੌ ਜਾ ਕੇ ਜੇ ਲੋਕ ਚਾਰ ਚਾਰ ਹਜ਼ਾਰ ਦੀ ਵੀਡੀਓ ਬਣਦੇ ਆ। ਸੋ ਉਸ ਤੋਂ ਬਾਅਦ ਕਲਰ ਦੇਖੋ ਨੇ ਸ਼ਾਨਦਾਰ ਹੈ। ਕੋਈ ਲਾਲ ਨਹੀਂ ਆਣੇ, ਕੋਈ ਪੀਲੇ ਨਹੀਂ ਆਣੇ, ਕੋਈ ਨੀਲੇ ਨਹੀਂ ਆਣੇ, ਕੋਈ ਹਰੇ ਨਹੀਂ ਆਣੇ, ਕੋਈ ਤੋਤੀਏ ਨਹੀਂ ਆਣੇ। ਰੰਗ ਆਣੇ ਸ਼ਾਨਦਾਰ, ਰੰਗ ਆਣੇ ਪਿਆਰੇ ਪਿਆਰੇ, ਰੰਗ ਆਣੇ ਸੋਹਣੇ ਸੋਹਣੇ। ਮਿਲਨੇ ਕਿੱਥੇ ਐ? ਮਿਲਨੇ ਹੈਗੇ ਜੱਸੀ ਦੀ ਹੱਟੀ ਪਰ ਜੀ। ਜੱਸੀ ਦੀ ਹੱਟੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਕੱਪੜੇ ਦਾ ਬਿਲਕੁਲ ਨਵਾਂ ਸ਼ੋਰੂਮ ਤਿਆਰ ਹੋ ਰਿਹਾ ਜੀ। ਜਿਨ੍ਹਾਂ ਨੇ ਕੱਪੜੇ ਕਰਨੇ ਆ ਵਿਆਹ ਸ਼ਾਦੀਆਂ ਵਾਸਤੇ, ਲੈਣੀ ਹੈ ਵੈਰਾਈਟੀ ਘੈਂਟ ਘੈਂਟ, ਡਿਜ਼ਾਈਨ ਲੈਣੇ ਇੱਕ ਤੋਂ ਇੱਕ, ਫਟਾਫਟ ਪਹੁੰਚ ਜਾਓ ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਲਿਆਓ ਜੀ ਨੈਕਸਟ ਡਿਜ਼ਾਈਨ ਜੀ। ਆ ਗਲੇ ਵਾਲੇ ਡਿਜ਼ਾਈਨ ਦਿਖਾ ਦਿਓ ਬਸ।
ਹੁਣ ਵੀਡੀਓ ਕਰ ਦੇਣੀ ਸਮਾਪਤ। ਡਿਜ਼ਾਈਨ ਤੁਹਾਡੇ ਬਿਲਕੁਲ ਹੈ ਦੋ ਸੌ ਚਾਲੀ। ਵੀਡੀਓ ਪਈ ਹੈ ਬਸ ਛੇ ਸੱਤ ਦੀ। ਰੋਜ਼ ਨਵੀਂ ਵੀਡੀਓ ਪਾਵਾਂਗੇ, ਲੋਕਾਂ ਨੂੰ ਲੁੱਟ ਤੋਂ ਬਚਾਵਾਂਗੇ। ਨਾਮ ਯਾਦ ਰੱਖਣਾ ਜੱਸੀ ਦੀ ਹੱਟੀ, ਜਿੱਥੇ ਕੱਪੜਾ ਮਿਲਦਾ ਬੜੇ ਘੱਟ ਰੇਟ ਤੇ, ਵੈਰਾਈਟੀ ਮਿਲਦੀ ਹੈ ਘੈਂਟ ਤੋਂ ਘੈਂਟ, ਚੀਜ਼ਾਂ ਨੇ ਇੱਕ ਤੋਂ ਇੱਕ। ਆਹ ਲਓ ਜੀ ਸੂਟ, ਸੂਟ ਨਹੀਂ ਹੈਗਾ, ਹੈਗਾ atom bomb, atom bomb suit ਆਇਆ, ਐਟਮ ਬੰਬ। ਦੇਖੋ ਕੰਮ ਕਰੋ ਚੈੱਕ। ਇੱਕ ਗੋਲ ਘੇਰੇ ਟਾਈਪ ਸੂਟ ਜਾਣਾ ਹੈ, ਨਵੀਂ ਚੀਜ਼ ਆਈ ਹੈ। ਆਹ ਗੋਲ ਘੇਰੇ ਵਾਲਾ ਸੂਟ ਆਇਆ ਪਹਿਲੀ ਵਾਰ, ਇਹ ਨਹੀਂ ਮਿਲਣਾ ਕਿਤੇ ਹੋਰ। ਜੇ ਸੂਟ ਲੈਣਾ ਹੈ, ਪਹੁੰਚਣਾ ਪੈਣਾ ਜੱਸੀ ਦੀ ਹੱਟੀ, ਜੱਸੀ ਦੀ ਹੱਟੀ, ਜੱਸੀ ਦੀ ਹੱਟੀ। ਆਹ ਦੇਖੋ ਘੇਰੇ ਦਾ ਕੰਮ ਹੈ, ਚੁੱਕੇ ਨੂੰ ਕਰਦਾ ਵੀਰੇ। ਹਾਂ, ਜੱਸੀ ਦੀ ਹੱਟੀ ਦਾ ਸੂਟ। ਰਾਜੂ ਸੂਟ ਆਪਣੇ ਕੋਲ ਖਿੱਚੇ, ਮੈਂ ਕਹਿੰਦਾ ਸੂਟ ਕਿੱਥੇ ਲੈ ਕੇ ਜਾਣਾ ਭਾਈ ਖਿੱਚ ਕੇ? ਕਿ ਮੈਂ ਘਰ ਲੈ ਕੇ ਜਾਣਾ ਬਾਈ, ਇਹਨਾਂ ਆਪਣੀ ਬਹੂ ਨੂੰ ਸੂਟ ਸਵਾ ਦੇਣਾ। ਮੈਂ ਨਹੀਂ ਬਾਈ, ਪਹਿਲੇ ਭੇਜਣਾ ਭੈਣਾਂ ਨੂੰ, ਬਹੂਆਂ ਸਵਾਉਂਗੇ ਬਾਅਦ ਚ। ਆਹ ਦੇਖੋ ਗਲੇ ਦਾ ਕੰਮ, ਪ੍ਰੋਪਰ you shape ਘੇਰਾ ਹੈ, ਫੋਨ ਨਹੀਂ ਘੁਮਾ ਰਿਹਾ, ਇਹ ਘੇਰਾ you shape ਜਾ ਰਿਹਾ ਹੈ। ਜਿਹੜੀ ਮੈਂ ਕਿਹਾ ਸੂਟ ਲੈਣੇ ਨਵੇਂ ਨਵੇਂ ਸਟਾਈਲ ਦੇ, ਆਣਾ ਕਿੱਥੇ ਪੈਣਾ? ਆਣਾ ਪੈਣਾ ਜੱਸੀ ਦੀ ਹੱਟੀ ਪਰ ਜੀ। ਆ ਲਿਆਓ ਦੁਪੱਟਾ, ਦੁਪੱਟਾ ਕਿੰਨਾ ਸੋਹਣਾ, ਕਿੰਨਾ ਸ਼ਾਨਦਾਰ ਤੇ ਕਿੰਨਾ ਜਾਨਦਾਰ। ਜੇ ਰੇਟ ਦੀ ਗੱਲ ਕੀਤੀ ਜਾਵੇ, ਕੋਈ ਵੇਚੂਗਾ ਪੱਚੀ ਸੌ, ਕੋਈ ਵੇਚੂਗਾ ਅਠਾਈ ਸੌ। ਜੱਸੀ ਨੇ ਲਾਤਾ ਸੇਲ ਮੇਲਾ, ਸੂਟ ਮਿਲਣਾ ਤੇਰਾਂ ਸੌ ਦੇ ਪੱਚੀ ਰੁਪਏ ਦਾ। ਗੱਲ ਕਰੀ ਦੋ ਹਜ਼ਾਰ ਦੀ ਸ਼ੁਰੂਆਤ ਦੀ, ਤੇਰਾਂ ਸੌ ਪੱਚੀ ਚ ਵੀ ਸੂਟ ਆ ਗਿਆ। ਮੈਂ ਤਾਂ ਖੁਦ ਹੈਰਾਨ ਹੈ ਤੇ ਪਰੇਸ਼ਾਨ ਹੈ ਵੀ ਜੱਸੀ ਕਰੀ ਕੀ ਜਾਂਦਾ। ਕੰਮ ਚੈੱਕ ਕਰਿਓ ਕੀ ਹੋਏ ਵੇ ਹੈ। ਕੰਮ ਹੋਏ ਵੇ ਪਰਲ ਵਰਕ ਦੇ, ਹੈਂਡ ਵਰਕ ਦੇ, ਸਟੋਨ ਵਰਕ ਦੇ। ਗਲੇ ਦੇਖੋ ਕਿੰਨੇ ਘੈਂਟ ਘੈਂਟ ਬਣੇ ਵੇ ਐ। ਸੂਟ ਪਾ ਕੇ ਲਾਈਟਾਂ 'ਚ ਬਹਿਣ ਦੀ ਲੋੜ ਨਹੀਂ ਹੈਗੀ। ਜਿਹੜੀ ਭੈਣ ਨੇ ਸੂਟ ਪਾ ਲਿਆ, ਦੂਰ ਤੇ ਖੁਦ ਚਮਕੂਗੀ, ਸੂਟ ਬੰਦੇ ਨੇ ਪਾਇਆ ਪਿਆ। ਰੰਗ ਦੇਖੋ, ਰੰਗ ਹੈਗੇ ਦਾਜ ਵਰੀਆਂ ਵਾਲੇ, ਮਹਿਰੂਨ ਕਲਰ, ਰਾਣੀ ਕਲਰ, ਪਰਪਲ ਕਲਰ ਤੇ ਅਸਲ ਫਰੋਜੀ ਕਲਰ। ਜਿਨ੍ਹਾਂ ਨੇ ਸੂਟ ਬਣਾਏ ਦਾਜ ਵਾਸਤੇ, ਵਰੀਆਂ ਵਾਸਤੇ, ਚੀਜ਼ਾਂ ਨੇ ਘੈਂਟ ਤੋਂ ਘੈਂਟ। ਫਟਾਫਟ ਪਹੁੰਚੋ ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ, ਜਿੱਥੇ ਕੱਪੜਾ ਮਿਲਣਾ ਘੈਂਟ ਤੋਂ ਘੈਂਟ, ਚੀਜ਼ਾਂ ਮਿਲਣੀਆਂ ਵਧੀਆ ਤੋਂ ਵਧੀਆ, ਰੇਟ ਮਿਲਣੇ ਘੱਟ ਤੋਂ ਘੱਟ। ਸੋ ਇੰਤਜ਼ਾਰ ਕਿਸ ਗੱਲ ਦਾ ਹੈ? ਜਿਹਨਾਂ ਨੇ ਕਰਦੇ ਆ ਵਿਆਹ, ਜਿਨ੍ਹਾਂ ਨੇ ਕਰਨੀ ਸ਼ਾਦੀਆਂ, ਜਿਹਨਾਂ ਨੇ ਕਰਨੇ ਨਵੇਂ ਕੰਮ, ਐਡਰੈਸ ਯਾਦ ਰੱਖਣਾ ਹੈ। ਐਡਰੈਸ ਹੈਗਾ ਜੱਸੀ ਦੀ ਹੱਟੀ, ਬੱਸ ਸਟੈਂਡ ਦੇ ਸਾਹਮਣੇ। ਕੱਪੜਾ ਮਿਲੂਗਾ ਨੰਬਰ ਇੱਕ, ਰੇਟ ਮਿਲੂਗਾ ਬਿਲਕੁਲ ਘੱਟ, ਚੀਜ਼ ਮਿਲੂਗੀ ਇੱਕ ਤੋਂ ਇੱਕ। ਮੂਹਰੇ ਮਿਲੂਗਾ ਸ਼ੰਕਰ ਵੀਰ, ਫਿਰ ਮਿਲੂਗਾ ਰਾਜੂ ਵੀਰ, ਤੁਹਾਡਾ ਵੀਰ ਜੱਸੀ ਦਾ ਮਿਲਣਾ ਹੀ ਮਿਲਣਾ ਉੱਥੇ, ਸਿੱਧੀ ਗੱਲ ਹੈ ਜੀ। ਸੋ ਉਸ ਤੋਂ ਬਾਅਦ ਵੀਡੀਓ ਨੂੰ ਕਰਨਾ ਸ਼ੇਅਰ। ਜਿਹੜੀ ਭੈਣ ਵੀਡੀਓ ਸ਼ੇਅਰ ਕਰਕੇ ਆਊਗੀ, ਲਾਈਕ ਕਰਕੇ ਆਊਗੀ, ਉਹਦਾ ਲੱਕੀ ਕੂਪਨ ਪਾਇਆ ਜਾਊਗਾ। ਉਹਨੂੰ ਮਹੀਨੇ ਬਾਅਦ ਡਰਾਅ ਕੱਢਾਂਗੇ ਤੇ ਦੋ ਸੂਟ ਦਿੱਤੇ ਜਾਣਗੇ ਫ੍ਰੀ। ਇੱਦਾਂ ਦੇ ਦੋ ਸੂਟ ਦਿੱਤੇ ਜਾਣਗੇ ਫ੍ਰੀ। ਡਰਾ ਪਊਗਾ ਤੀਹ ਤਰੀਕ ਨੂੰ ਅਗਲੇ ਮਹੀਨੇ। ਜਿਹਦੇ ਵੀਡੀਓ ਤੇ ਸ਼ੇਅਰ ਸਭ ਤੋਂ ਵੱਧ ਹੋਣਗੇ, ਉਹ ਡਰਾ ਚੋਂ ਪਰਚੀ ਕੱਢੀ ਜਾਊਗੀ, ਉਹਨੂੰ ਦੋ ਸੂਟ ਮਿਲਣੇ ਆ ਫ੍ਰੀ। ਸੋ ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਦਿਓ ਲਾਈਕ ਤੇ ਪੇਜ ਨੂੰ ਕਰ ਦਿਓ ਫੋਲੋ। ਸੋ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਸ਼ੋਅ ਕਰਨ ਵਾਸਤੇ ਤੇ ਰਿਸਪੌਂਸ ਦੇਣ ਵਾਸਤੇ। Thank you all ਜੀ।